Jindabad Jindabad T V ਨੂੰ ਲਾਈਵ ਦੇਖਦੇ ਮੇਰੇ ਵੱਲੋਂ, ਜਾਣੀ ਕਿ ਮੇਜਰ ਸਿੰਘ ਚੱਕ ਸਾਬੂ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਤੇ ਹੋ ਤੁਸੀਂ ਸੁਣਾਓ, ਠੀਕ ਠਾਕ ਹੋ? ਚੜ੍ਹਦੀ ਕਲਾ ਸਾਰੇ? ਤੇ ਅੱਜ ਆਪਾਂ ਥੋੜੀ ਜਿਹੀ ਹਲਕੀ ਫੁਲਕੀ ਜਿਹੀ ਗੱਲ ਕਰਨੀ ਆ ਕਿ ਇਸ ਚੌਵੀ ਜੂਨ ਨੂੰ ਤੇ ਸਾਰੇ ਐਮਪੀ ਸਹਿਬਾਨਾਂ ਨੇ ਸਹੁੰ ਚੁੱਕਣੀ ਆ। ਤੁਹਾਨੂੰ ਕੀ ਲੱਗਦਾ ਵੀ ਚੌਵੀ ਜੂਨ ਨੂੰ ਉਹ ਆਪ ਆ ਕੇ ਜੇਲ੍ਹ ਚੋਂ ਬਾਹਰ ਸਹੁੰ ਚੁੱਕਣਗੇ? ਆਪਾਂ ਇਸ ਬਾਬਤ ਗੱਲਬਾਤ ਕਰਨੀ ਹੈ। ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਸਾਡੇ ਨਾਲ ਜੁੜੇ ਆ ਤੇ ਉਹਨਾਂ ਦੇ ਨਜ਼ਰ ਦੇ ਥਰੂ ਤੁਹਾਡੇ ਨਾਲ ਗੱਲਬਾਤ ਕਰਨੀ ਆ। ਪਹਿਲਾਂ ਆ ਜਾਓ, ਉਹਨਾਂ ਦਾ ਆਪਾਂ welcome ਕਰੀਏ। ਸਰਦਾਰ ਸਾਹਿਬ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਠੀਕ ਠਾਕ ਹੋ?
ਹਾਂਜੀ, ਬੜੀ ਵਾਹਿਗੁਰੂ ਦੀ ਕਿਰਪਾ ਜੀ।
ਤੇ ਗੁਰੂ ਮਹਾਰਾਜ ਤੁਹਾਡੇ ਕਿਰਪਾ ਚਾਹੀਦੀ ਆ। ਜੇ ਤੁਹਾਡੇ ਕਿਰਪਾ ਤੇ ਖਾਸ ਕਰਕੇ ਆਪਾਂ ਇਸ ਮੁਲਕਾਂ 'ਚ ਬੈਠੇ ਆ, ਜੇ ਆਪਾਂ ਗੱਲਬਾਤ ਕੁਛ ਕਰਦੇ ਆ ਤੇ ਕੁਛ ਉਦੋਂ ਉਸ ਮੁਲਕ ਦੇ ਵਿੱਚ ਕੋਈ ਗੱਲਬਾਤ ਹੁੰਦੀ ਆ ਤੇ ਆਪਾਂ ਇੱਥੇ ਰਲ ਮਿਲ ਕੇ ਦੋਵੇਂ ਭਾਈ ਹਲਕੀ ਫੁਲਕੀ ਜਿਹੀ ਗੱਲ ਕਰਨੀ ਹੈ। ਖਾਸ ਕਰਕੇ ਭਾਈ ਅੰਮ੍ਰਿਤਪਾਲ ਨੂੰ ਕੌਮ ਨੇ ਇੱਕ ਫਤਵਾ ਦਿੱਤਾ ਤੇ ਉਹਨਾਂ ਨੂੰ ਬੜੇ ਸ਼ਾਨੋ ਸ਼ੌਕਤ ਨਾਲ ਜਿਤਾਇਆ ਆ, ਤੇ ਖਾਸ ਕਰਕੇ ਚੌਵੀ ਜੂਨ ਨੂੰ ਜਿਹੜਾ ਸਹੁੰ ਚੁੱਕ ਸਮਾਗਮ ਹੋਣ ਜਾ ਰਿਹਾ ਆ, ਤੁਹਾਨੂੰ ਕੀ ਲੱਗਦਾ ਵੀ ਉਹ ਜੇਲ੍ਹ ਤੋਂ ਉਹਨਾਂ ਨੂੰ ਬਰੀ ਕੀਤਾ ਜਾਊਗਾ? ਕੀ ਗੱਲਬਾਤ ਆ? ਥੋੜਾ ਮੌਕੇ ਦੀ ਮੈਂ ਕਹਿੰਦਾ ਵੀ ਥੋੜਾ ਜਿਹਾ ਹੋਰ ਮੇਰੀ ਨੌਲੇਜ ਦੇ ਵਿੱਚ, ਖੈਰ ਕਰ ਜ਼ਿੰਦਾਬਾਦ ਦੇ ਜਿਹਨੇ ਸਾਨੂੰ ਦਰਸ਼ਕ ਵਿਊ ਦੇਖ ਰਹੇ ਆ, ਇਹਨਾਂ ਦੀ ਨੌਲੇਜ ਆਪਾਂ ਵਾਧਾ ਕਰੀਏ।
ਹਾਂਜੀ ਮੇਜਰ ਸਿੰਘ ਜੀ, ਜਿਹੜਾ ਇਸ਼ੂ ਹੈਗਾ ਉਹ ਇਸ ਵੇਲੇ ਤੁਹਾਡਾ ਇਕੱਲਿਆਂ ਦਾ ਨਹੀਂ ਜਾਂ ਆਪ ਮੇਰਾ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਸਿੱਖ ਬੈਠੇ ਆ ਉਹਨਾਂ ਦੇ ਸਾਰਿਆਂ ਦੇ ਮਨਾਂ ਦੇ ਵਿੱਚ ਇਸ ਵੇਲੇ ਇਹੀ ਗੱਲ ਜਿਹੜਾ ਤੁਸੀਂ ਮੈਨੂੰ ਪੁੱਛ ਰਹੇ ਗੱਲ ਇਹੀ ਹੈ ਕਿ ਇਸ਼ੂ ਹੈਗਾ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਆ ਸਕਣਗੇ।
ਹੂੰ ਹੂੰ
ਮੈਂ ਉਹਦੇ ਬਾਰੇ ਵਿੱਚ ਜੋ ਦੇਖ ਰਿਹਾ ਹੈਗਾ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਜੋ ਦੁਨੀਆ ਦੇ ਵਿੱਚ ਸਿੱਖਾਂ ਦਾ ਇਮੇਜ ਜਿਹੜਾ ਬਾਹਰ ਆ ਰਿਹਾ ਹੈਗਾ ਇਸ ਵੇਲੇ,
ਹੂੰ
ਤੁਸੀਂ ਇਹ ਵੀ ਦੇਖਿਆ ਹੈਗਾ ਕਿ ਆਹ ਕੈਨੇਡਾ ਨੇ ਹਰਦੀਪ ਸਿੰਘ ਨਿੱਜਰ ਦਾ ਪਾਰਲੀਮੈਂਟ ਦੇ ਵਿੱਚ ਮੌਨ ਰੱਖ ਕੇ ਉਹਨੂੰ ਸ਼ਰਧਾਂਜਲੀ ਭੇਟ ਕੀਤੀ ਆ।
ਹੂੰ
ਤੁਹਾਨੂੰ ਪਤਾ ਨਾ ਇਹ ਗੱਲ ਦਾ, ਆਪਾਂ ਸਾਰਿਆਂ ਨੂੰ ਸੁਣੋ।
ਹਾਂਜੀ ਹਾਂਜੀ
ਨੰਬਰ ਦੋ ਦੇ ਉੱਤੇ ਅਮਰੀਕਾ ਦੇ ਵਿੱਚ ਨਿਖਿਲ ਗੁਪਤਾ ਜਿਹੜਾ ਹੈਗਾ, ਜਿਹੜਾ ਆਪਣੇ ਇਹਨਾਂ ਕਤਲਾਂ ਦੇ ਵਿੱਚ ਮਿਸਟਰ ਪੰਨੂ ਦੇ ਬਾਰੇ ਵਿੱਚ ਜੋ ਉਹ ਇੱਕ ਅਰੇਂਜ ਕੀਤਾ ਹੋਇਆ ਇੱਕ ਭਾੜੇ ਦਾ ਬੰਦਾ ਹੈਗਾ ਸੀਗਾ, ਇਹ ਇਹ ਵੀ ਜਿਹੜੀ ਗੱਲ ਬੜੀ ਬਾਹਰ ਨੰਗੀ ਹੋ ਗਈ ਹੈਗੀ ਤੇ ਉਹ ਅਮਰੀਕਾ ਦੇ ਵਿੱਚ ਆ ਗਿਆ ਹੈਗਾ ਤੇ ਕੋਰਟ ਦੇ ਵਿੱਚ ਉਹ ਇਸ ਵੇਲੇ ਹੈਗੇ ਆ।
ਹਾਂਜੀ ਹਾਂਜੀ ਹੂੰ
ਇਸੇ ਤਰੀਕੇ ਦੇ ਨਾਲ ਜਿਹੜੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਹੈਗੇ ਆ, ਉਹਨਾਂ ਨੇ ਵੀ ਜਿਹੜਾ ਜੋ ਕੁਝ ਪਿੱਛੇ ਉੱਥੇ ਪੰਜਾਬ ਦੇ ਵਿੱਚ ਹੋ ਰਿਹਾ ਹੈਗਾ, ਇੰਡੀਆ ਦੇ ਵਿੱਚ ਹੋ ਰਿਹਾ ਹੈਗਾ, ਉਹਨਾਂ ਨੇ ਮਤਲਬ ਦੇਖੋ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਉਹਨਾਂ ਨੇ ਦੂਜੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਆਜ਼ਾਦ ਤੌਰ ਤੇ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤੇ ਆ।
ਹਾਂਜੀ ਹੂੰ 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 ਬਿਲਕੁਲ।
ਔਰ ਉਹਦੇ ਵਿੱਚ ਜਿਹੜੀ ਜਿਸ ਤੱਕ ਤੁਸੀਂ ਆਹ ਜਿਹੜਾ ਸਵਾਲ ਕਰਦੇ ਹੈਗੇ ਆ, ਉਹਦੇ ਵਿੱਚ ਮੈਨੂੰ ਇਹ ਲੱਗਦਾ ਹੈਗਾ ਜਿੱਦਾਂ ਕਹਿੰਦੇ ਬੱਕਰੀ ਨੇ ਦੁੱਧ ਦਿੱਤਾ ਦਿੱਤਾ ਮੇਂਗਣਾ ਪਾ ਕੇ।
ਹੂੰ ਹੂੰ
ਉਹ ਮੇਂਗਣਾ ਪਾਉਣ ਤੋਂ ਭਾਵ ਇਹ ਹੈਗਾ ਵੀ ਜਿਹੜੀ ਇੰਟਰਨੈਸ਼ਨਲ ਤੌਰ ਦੇ ਉੱਤੇ ਆਪਣੀ ਹੋਏ ਹੋਏ ਜਿੰਨੀ ਪਹਿਲੇ ਵੀ ਹੋ ਰਹੀ ਆ, ਹੋਰ ਜ਼ਿਆਦਾ ਹੋਏਗੀ, ਠੀਕ ਹੈ।
ਹੂੰ ਹਾਂਜੀ।
ਤੇ ਸਹੁੰ ਤਾਂ ਉਹਨਾਂ ਚੁਕਾਈ ਜਾਣੀ ਹੀ ਹੈਗੀ ਆ, ਲੇਕਿਨ ਇਹ ਆ ਵੀ ਇਹਦੇ ਵਿੱਚ ਥੋੜੀ ਜਿਹੀ ਜਦੋਜਹਿਦ ਜ਼ਿਆਦਾ ਵਧੇਗੀ।
ਹੂੰ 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 ਹੂੰ
ਹਾਂਜੀ, ਮੈਨੂੰ ਜੋ ਨਜ਼ਰ ਆ ਰਹੀ ਗੱਲ ਜਾਂ ਜਾਂ ਉਹਨਾਂ ਦੀਆਂ, ਪਹਿਲੀ ਗੱਲ ਤਾਂ ਇਹ ਹੈ ਵੀ ਐਨ ਐਸ ਏ ਜਿਹੜਾ ਇੱਕ ਇੰਨੀਆਂ ਵੱਧ ਵੋਟਾਂ ਲੈ ਕੇ ਬੰਦਾ ਜਿੱਤਿਆ ਹੈਗਾ, ਮੈਂਬਰ ਆਫ ਪਾਰਲੀਮੈਂਟ ਬਣ ਗਿਆ ਹੈਗਾ, ਤੇ ਉਹਦੇ ਲਈ ਇੱਕ ਸਾਲ ਦੀ ਐਨ ਐਸ ਏ ਹੋਰ ਵਧਾਉਣੀ ਕੋਈ ਐਡੀ ਸਮਝਦਾਰੀ ਦਾ ਕੰਮ ਨਹੀਂ ਹੈਗਾ।
ਹੂੰ ਹੂੰ ਹਾਂ ਚੌਹਾਨ ਸਾਹਿਬ, ਖਾਸ ਕਰਕੇ ਕਹਿੰਦੇ ਸੀਗੇ ਵੀ ਥੋੜੇ ਕਨਸੂਆਂ ਜਿਹੜੀਆਂ ਆ ਰਹੀਆਂ ਸੀ ਕਿ ਵੀ ਅਠਾਰਾਂ ਜੂਨ ਤੱਕ ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਆ ਜਾਣਾ ਸੀਗਾ, ਪਰ ਖਾਸ ਕਰਕੇ ਹੁਣ ਆਹ ਜਿਹੜੀ ਤੁਸੀਂ ਵੀ ਗੱਲ ਕੀਤੀ ਹੈ ਤੇ ਖਾਸ ਕਰਕੇ ਹੁਣ ਜਿੰਨੇ ਵੀ ਮੈਨੂੰ ਸਾਨੂੰ ਅੱਜ ਦੇਖ ਰਹੇ ਆ, ਸੁਣ ਰਹੇ ਆ, ਇਹ ਆਲਰੇਡੀ ਬੜੇ ਸੂਝਵਾਨ ਔਰ ਸਿਆਣੇ ਆ, ਸੋਸ਼ਲ ਮੀਡੀਆ ਨਾਲ ਜੁੜੇ ਰਹਿੰਦੇ ਆ ਸਾਡੇ ਸੂਝਵਾਨ ਜ਼ਿੰਦਾਬਾਦ ਦੀ ਆਡੀਅੰਸ। ਤੇ ਖਾਸ ਕਰਕੇ ਜਿਹੜੀਆਂ ਇਹ ਖਬਰਾਂ ਆ ਰਹੀਆਂ ਆ, ਕਹਿੰਦੇ ਪੰਜਾਬ ਸਰਕਾਰ ਨੇ ਆਲਰੇਡੀ ਇੱਕ ਸਾਲ ਦਾ ਹੋਰ ਐਨ ਐਸ ਏ ਵਧਾ ਦਿੱਤੀ ਗਈ ਆ ਦੋ ਹਜ਼ਾਰ ਪੱਚੀ ਤੱਕ। ਇਹਦਾ ਕੀ ਲੱਗਦਾ ਵੀ ਇਹ ਸਰਕਾਰ ਕਿਹੜੇ ਪਾਸੇ ਨੂੰ ਤੁਰ ਪਈ ਆ ਸਾਡੀ, ਖਾਸ ਕਰਕੇ ਪੰਜਾਬ ਸਰਕਾਰ?
ਮੇਜਰ ਸਿੰਘ ਜੀ, ਜਿਹੜਾ ਇੱਕ ਕਈ ਵਾਰੀ ਨਾ ਰੂਹ ਜਿਹੜੀ ਹੁੰਦੀ ਆ, ਜਿੱਦਾਂ ਮੱਸੇ ਰੰਗੜ ਦੀ ਰੂਹ ਵੀ ਫਿਰਦੀ ਸੀਗੀ, ਠੀਕ ਹੈ, ਹੋਰ ਜਿਹੜੇ ਏਦਾਂ ਇੰਦਰਾ ਗਾਂਧੀ ਨੇ ਵੀ ਜ਼ੁਲਮ ਕੀਤਾ ਸੀਗਾ।
ਹਾਂਜੀ। ਹੂੰ ਹਾਂਜੀ।
ਹੁਣ ਤਾਜ਼ਾ ਅਜੇ ਤੱਕ ਜਿਹੜਾ ਜੋ ਰਿਜ਼ਲਟ ਨਿਕਲੇ ਹੈਗੇ ਆ, ਉਸ ਰਿਜ਼ਲਟ ਤੋਂ ਇਹਨਾਂ ਲੋਕਾਂ ਨੇ ਕੁਛ ਅਕਲ ਦਾ ਪੱਲਾ ਨਹੀਂ ਫੜਿਆ ਅਜੇ ਤੱਕ,
ਹੂੰ ਹੂੰ
ਕਿਉਂਕਿ ਜਿਹੜੀ ਜਿੱਥੇ ਇੱਕ ਜ਼ੀਰੋ ਤੇ ਜ਼ੀਰੋ ਤੇਰਾਂ ਕਹਿ ਰਹੇ ਸੀਗੇ, ਤਾਂ ਉਹ ਉਹਦੇ ਵਿੱਚ ਉਹ ਬੇਸ਼ਰਮਾ ਵਾਂਗ ਉਹਨਾਂ ਨੇ ਕਹਿਤਾ ਨਹੀਂ, ਮੈਨੂੰ ਲੱਗਿਆ ਵੀ ਇੱਕ ਪਿੱਛੋਂ ਨਿਕਲ ਗਿਆ, ਤਿੰਨ ਬਾਕੀ ਰਹਿ ਗਏ,
ਹੂੰ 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 ਹੂੰ
ਠੀਕ ਹੈ। ਔਰ ਉਹਦੇ ਵਿੱਚ ਜੇ ਇਸੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਪਹਿਲੇ ਪਿਛਲੇ ਪ੍ਰੋਗਰਾਮ 'ਚ ਇੱਕ ਵਾਰ ਗੱਲ ਕੀਤੀ ਸੀ ਵੀ ਜਿਹੜਾ ਇਨਸਾਨ ਅੱਜ ਦੇ ਲੋਕਾਂ ਦੇ ਮਨਾਂ ਦੀ ਤਰਜਮਾਨੀ ਨਹੀਂ ਕਰਦਾ ਹੈਗਾ,
ਹੂੰ ਹਾਂਜੀ।
ਜਿਹੜਾ ਬੰਦਾ ਅੱਜ ਦੇ ਹਾਲਾਤ ਦੇ ਮੁਤਾਬਕ ਤਰਜਮਾਨੀ ਉਹਨਾਂ ਲੋਕਾਂ ਦੇ ਮਨਾਂ ਦੀ ਨਹੀਂ ਕਰਦਾ ਹੈਗਾ, ਉਹ ਬੰਦਾ ਕਾਮਯਾਬ ਨਹੀਂ ਹੋ ਸਕਦਾ।
ਹੂੰ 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 ਹੂੰ
ਔਰ ਇਹਨਾਂ ਲੋਕ ਇਹ ਲੋਕ ਜਿਹੜੇ ਹੈਗੇ ਆ, ਇਹ ਪੰਜਾਬੀਆਂ ਦੀ, ਸਿੱਖ ਕੌਮ ਦੀ ਵਿਚਾਰਾਂ ਦੀ ਤਰਜਮਾਨੀ ਕਰਨ ਵਿੱਚ ਫੇਲ ਹੋਏ ਆ। ਜਿਹੜੀ ਅੱਜ ਦੀ ਗਵਰਨਮੈਂਟ ਹੈਗੀ ਆ, ਪੰਜਾਬ ਗਵਰਨਮੈਂਟ ਹੈਗੀ ਆ, ਪੰਜਾਬ ਗਵਰਨਮੈਂਟ ਜਿਹੜੀ ਉਹ ਇਸ ਗੱਲ 'ਚ ਫੇਲ ਹੋਈ ਆ ਤੇ ਜਿਹੜੀ ਕਿ ਉਹਨਾਂ ਨੇ ਉਹਨਾਂ ਲੋਕਾਂ ਦੇ ਵਿਚਾਰਾਂ ਦੀ ਤਰਜਮਾਨੀ ਨਹੀਂ ਕਰ ਸਕੀ।
ਹੂੰ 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 ਹਾਂਜੀ।
ਉਹ
ਹੂੰ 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 ਹੂੰ
ਇਹਨਾਂ ਨੇ ਉਸ ਗੱਲ ਤੋਂ ਕੋਈ ਸਬਕ ਨਹੀਂ ਲਿਆ ਹੈਗਾ ਔਰ ਉਹਦੇ ਵਿੱਚ ਕੰਮ ਇਹ ਚੰਗੇ ਕਰ ਰਹੇ ਸੀਗੇ, ਲੇਕਿਨ ਇਹ ਜਿਹੜੀ ਗੱਲ ਹੈਗੀ ਬਹੁਤ ਮਾੜੀ ਹੋ ਰਹੀ ਹੈ, ਜਿਹਦੇ ਨਾਲ ਪੰਜਾਬੀ ਲੋਕਾਂ ਨੂੰ ਬਹੁਤ ਇੱਕ ਵੱਡਾ ਦੁੱਖ ਤਕਲੀਫ ਦੇਣ ਵਾਲੀ ਗੱਲ ਹੈਗੀ ਆ।
ਹੂੰ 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 ਹੂੰ
ਤੇ ਇਹਦੇ ਵਿੱਚ ਇਹਦਾ ਜਿਹੜਾ ਹੈਗਾ ਕੰਮ ਤਾਂ ਜ਼ਰੂਰ ਹੋ ਜਾਏਗਾ, ਕਿਉਂਕਿ ਇੰਟਰਨੈਸ਼ਨਲ ਜਿਹੜਾ ਇੱਕ ਪ੍ਰਭਾਵ ਵੀ ਹੈਗਾ ਲੋਕਾਂ ਦਾ, ਉਹ ਵੀ ਪਏਗਾ।
ਹੂੰ
ਪਰ ਇਹਦੇ ਵਿੱਚ ਇਹ ਹੈਗਾ ਵੀ ਉਹਨਾਂ ਨੇ ਆਪਣੀ ਜਿਹੜੀ ਕਰਤੂਤ ਹੈਗੀ ਆ, ਉਹ ਨੰਗੇ ਹੋ ਕੇ ਉਹ ਕਰਕੇ ਤਾਂ ਆਪਣੀ ਆਪ ਦੀ ਬਦਨਾਮੀ ਖੁਦ ਆਪਣੀ ਆਪ ਹੀ ਕਰਵਾ ਰਹੇ ਆ।
ਹਾਂਜੀ, ਇਹ ਚੌਹਾਨ ਸਾਹਿਬ, ਚੌਹਾਨ ਸਾਹਿਬ ਇੱਕ ਮਿੰਟ ਲਈ ਆਪ ਜੀ ਨੂੰ ਇੱਥੇ ਮੈਂ ਪਲੀਜ਼ ਰੋਕਦਾ ਆ।
ਔਰ
ਸਰਦਾਰ ਸਰਬਜੀਤ ਸਿੰਘ ਸਾਨੂੰ ਲਾਈਵ ਇਸ ਵੇਲੇ ਦੇਖ ਰਹੇ ਆ, ਸੁਣ ਵੀ ਰਹੇ ਆ, ਤੇ ਉਹਨਾਂ ਨੇ ਕੁਛ ਮੈਨੂੰ ਸਤਰਾਂ ਲਿਖੀਆਂ ਵੀ ਆ, ਤੇ ਉਹ ਕਹਿ ਰਹੇ ਵੀ ਬਾਈ ਤੁਸੀਂ ਬਹੁਤ ਵਧੀਆ ਗੱਲ ਹੈ, ਤੇ ਖਾਸ ਕਰਕੇ ਮੌਕੇ ਦੀ ਸਰਕਾਰ ਨੂੰ ਥੋੜਾ ਜਿਹਾ ਉਹਨਾਂ ਨੇ ਇੱਕ ਕਿਸਮ ਦਾ ਵੀ ਇਹ ਜਿੱਥੇ ਥੋੜਾ ਜਿਹਾ ਵੀ ਉਹ ਵਰਡ ਮੈਂ ਨਹੀਂ ਬੋਲੂੰਗਾ, ਪਰ ਜਿਹੜਾ ਉਹਨਾਂ ਨੇ ਇੱਕ ਸ਼ੇਅਰ ਲੈ ਕੇ ਭੇਜਿਆ ਨਾ, ਉਹ ਮੈਂ ਜ਼ਰੂਰ ਤੁਹਾਡੇ ਜਿੰਨੇ ਵੀ ਤੁਸੀਂ ਮੈਨੂੰ ਸੁਣ ਰਹੇ ਆ ਜਾਂ ਦੇਖ ਰਹੇ ਆ ਸ਼ੇਅਰ ਕਰਨਾ ਮੈਂ ਮੁਨਾਸਬ ਸਮਝਦਾ ਹਾਂ। ਉਹਨਾਂ ਨੇ ਲਿਖਿਆ, ਕਹਿੰਦਾ ਆ ਪਰਖ ਜਾਬਰਾ ਵੇ, ਆ ਪਰਖ ਜਾਬਰਾ ਵੇ, ਸਾਡਾ ਸਬਰ ਤੈਨੂੰ ਲਲਕਾਰੇ, ਆ ਪਰਖ ਜਾਬਰਾ ਵੇ, ਸਾਡਾ ਸਬਰ ਤੈਨੂੰ ਲਲਕਾਰੇ, ਲਾਲਾ ਜ਼ੋਰ ਜਿੰਨਾ ਲੱਗਦਾ ਸਾਡੇ ਝੁਕਣੇ ਨਹੀਂ ਜੈਕਾਰੇ। ਤੇ ਮੈਂ ਧੰਨਵਾਦ ਬਾਈਆਂ ਦਾ ਵੀ, ਸਰਬਜੀਤ ਹੋਣਾ ਦਾ ਵੀ ਕਰੂੰਗਾ, ਤੇ ਉਹਨਾਂ ਨੇ ਨਾਲ ਨਾਲ ਹਾਂ ਕਿਆ ਬਾਤਾਂ ਸਾਡੇ ਸੇਖੋਂ ਸਾਹਿਬ ਵੀ ਸਾਨੂੰ ਅੰਗੂਠਾ ਖੜਾ ਕਰ ਗਏ, ਉਹਨਾਂ ਨੇ ਵੀ ਬਾਈਆਂ ਨੇ ਧੰਨਵਾਦ ਕਰਦਾ। ਤੇ ਚੌਹਾਨ ਸਾਹਿਬ ਤੁਹਾਨੂੰ ਉਹਨਾਂ ਨੇ ਫਤਿਹ ਗਜਾਈ ਆ, ਉਹ ਕਹਿੰਦੇ ਬਹੁਤ ਹੀ ਸੂਝਵਾਨ ਤੁਸੀਂ ਚੌਹਾਨ ਸਾਹਿਬ ਨਾਲ ਜਿੰਨੀ ਵੀ ਗੱਲਬਾਤ ਕਰਦੇ ਆ, ਤੇ ਖਾਸ ਕਰਕੇ ਤੁਸੀਂ ਪੰਥ ਦਰਦੀ ਆ, ਤੇ ਖਾਸ ਕਰਕੇ ਮੈਂ ਤਾਂ ਜਿੱਦਾਂ ਕਹਿੰਦਾ ਵੀ ਹੁੰਦਾ ਜ਼ਿੰਦਾਬਾਦ ਨੇ ਤਾਂ ਇੱਕ ਮਸ਼ਾਲ ਚੱਕੀ ਹੋਈ ਆ, ਅਸੀਂ ਹਲਕੀ ਫੁਲਕੀ ਜਿੰਨੀ ਵੀ ਗੱਲ ਕਰਨੀ ਆ ਕਰਨੀ ਉਹੀ ਹੈ ਜਿਹੜੀ ਕੁਛ ਆਪਣੇ ਜ਼ਮੀਰ ਜ਼ਮੀਰ ਮਾਰ ਕੇ ਨਾ ਅਸੀਂ ਅੱਗੇ ਵਧਣਾ ਹੈ ਜਿੰਦਾਬਾਦ ਨੇ, ਤੇ ਨਾ ਸਾਡੀ ਕੋਈ ਐਡੀ ਆਸ ਵੀ ਆਈ ਅਸੀਂ ਅੱਗੇ ਵਧੀਏ, ਪਰ ਅਸੀਂ ਵਧਾਂਗੇ ਉੱਥੇ ਹੱਕ ਸੱਚ ਦੀ ਗੱਲ ਅਸੀਂ ਕਰਦੇ ਹਾਂ। ਤੇ ਖਾਸ ਕਰਕੇ ਚੌਹਾਨ ਸਾਹਿਬ ਉਹ ਇਨਸਾਨ ਹਨ ਜਿੱਥੇ ਵੀ ਕੋਈ ਗੱਲਬਾਤ ਕਰੀਏ ਚੌਹਾਨ ਸਾਹਿਬ ਵੀ ਪੂਰੇ ਡਟ ਕੇ, ਔਰ ਇੱਕ ਪਾਸਾ ਇਦਾਂ ਨਹੀਂ ਹੈਗਾ ਵੀ ਉਹ ਇੱਧਰ ਉੱਧਰ ਵਾਲੀ ਗੱਲ ਨਹੀਂ ਹੈਗੀ, ਕਿਉਂ ਸਾਡੇ ਨਾਲ ਤਾਂ ਜਿੱਦਾਂ ਕਹਿੰਦੇ ਹੁੰਦੇ ਆ ਵੀ ਜਿਹੜੇ ਅੜੇ ਉਹੀ ਖੜੇ ਆ। ਤੇ ਮੈਂ ਧੰਨਵਾਦ ਕਰਦਾ ਚੌਹਾਨ ਸਾਹਿਬ। ਥੋੜਾ ਜਿਹਾ ਆਪਾਂ ਇਹ ਥੋੜਾ ਪ੍ਰੋਗਰਾਮ ਨੂੰ ਹੋਰ ਆਪਾਂ ਅੱਗੇ ਵਧਾਉਣਾ ਆ ਵੀ ਲੱਗਦਾ ਵੀ ਜਿੰਨੇ ਵੀ ਹੁਣ ਉਹਨਾਂ ਦੇ ਜਿੰਨੇ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ ਉਹਨਾਂ ਸਾਰਿਆਂ ਤੇ ਐਨ ਐਸ ਆਈ ਸਿੰਘਾਂ ਦੇ ਉੱਤੇ ਵਧਾ ਦਿੱਤੀ ਗਈ ਹੈ ਇੱਕ ਸਾਲ। ਪਰ ਜੇ ਆਪਾਂ ਗੱਲ ਕਰ ਗੱਲਬਾਤ ਕਰੀਏ ਭਾਈ ਅੰਮ੍ਰਿਤਪਾਲ ਖਾਲਸਾ, ਜੇ ਖਾਲਸਾ ਸਾਹਿਬ ਜਿੱਦਾਂ ਹੁਣ ਤੁਹਾਨੂੰ ਲੱਗਦਾ ਵੀ ਜਿਹੜਾ ਖਾਸ ਕਰਕੇ ਜਿਹੜਾ ਕਾਨੂੰਨ ਆ, ਜਿੱਦਾਂ ਹੁਣ ਉਹ ਆਲਰੇਡੀ ਇੱਕ ਪਾਸੇ ਦਾ ਫਤਵਾ ਪੰਜਾਬ ਦੇ ਲੋਕਾਂ ਨੇ ਜਿਹੜੇ ਹਮਦਰਦੀ ਸੀ ਖਾਸ ਕਰ ਇਹ ਚੀਜ਼ ਦੇ ਉਹ ਦੇ ਦਿੱਤਾ ਆ, ਤੇ ਖਾਸ ਕਰਕੇ ਸਰਕਾਰਾਂ ਨੂੰ ਇਸ ਗੱਲ ਦੇ ਵਿੱਚ ਹੱਕ ਦਾ ਨਾਰਾ ਆਪ ਮਾਰਨਾ ਚਾਹੀਦਾ, ਉਹਨਾਂ ਨੂੰ ਰਿਹਾ ਕਰਕੇ ਖਾਸ ਕਰਕੇ ਲਿਆ ਕੇ ਉਹਨਾਂ ਨੂੰ ਸਹੁੰ ਚੁਕਾ, ਜਿੱਦਾਂ ਵੀ ਜਿੱਦਾਂ ਵੀ ਲੱਗਦਾ ਆ। ਤੁਹਾਡਾ ਕੀ ਨਜ਼ਰੀਆ ਇਹਦੇ ਬਾਰੇ?
ਇਹ ਮੇਜਰ ਸਿੰਘ ਜੀ, ਤੁਸੀਂ ਜੋ ਕੁਛ ਇਹ ਆਪਾਂ ਗੱਲਬਾਤ ਕਰ ਰਹੇ ਹੈਗੇ ਆ, ਉਹਦੇ ਵਿੱਚ ਗੱਲ ਫੇਰ ਦੁਬਾਰਾ ਉਸੇ ਉਸੇ ਪੁਆਇੰਟ ਤੇ ਆ ਜਾਂਦੀ ਆ।
ਹੂੰ
ਹਾਂਜੀ, ਕਿ ਜਿਹੜਾ ਸਾਡਾ ਪਰਖ, ਸਾਡੀ ਇਸ ਵੇਲੇ ਪਰਖ ਹੋ ਰਹੀ ਹੈ, ਇਸ ਵੇਲੇ ਕੌਮ ਦੀ ਪਰਖ ਹੋ ਰਹੀ ਹੈਗੀ ਆ, ਕੌਮ ਦੇ ਜਿਹੜੇ ਜੁਝਾਰੂ ਉਹਨਾਂ ਦੀ ਪਰਖ ਹੋ ਰਹੀ ਹੈ ਇਸ ਵੇਲੇ।
ਹੂੰ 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 ਹੂੰ
ਲੇਕਿਨ ਮੈਂ ਇਹ ਸਮਝਦਾ ਹੈਗਾ ਕਿ ਅਸੀਂ ਪਰਖ ਵਾਲਾ ਜਿਹੜਾ ਪੈਂਡਾ ਬਹੁਤ ਤੈਅ ਕਰ ਵੀ ਲਿਆ ਹੈਗਾ, ਔਰ ਉਸੇ ਪਰਖ ਦਾ ਹਿੱਸਾ ਹੀ ਹੈਗਾ ਜਿਹਦੇ ਵਿੱਚ ਇਸ ਲਈ ਸਾਨੂੰ ਬਾਹਰਲੇ ਮੁਲਕ ਜਿਹੜੇ ਹੈਗੇ ਉਹਨਾਂ ਨੇ ਸਾਡੇ ਨਾਲ ਇਹ ਸਮਝ ਲਿਆ ਹੈਗਾ ਕਿ ਸਿੱਖ ਕੌਮ ਦੇ ਨਾਲ ਕਾਫੀ ਧੱਕਾ ਹੋ ਰਿਹਾ ਸੀਗਾ।
ਬਹੁਤ ਬਹੁਤ ਹੂੰ ਹੂੰ ਹੂੰ
ਨਹੀਂ ਤਾਂ ਦੇਖੋ ਤੁਸੀਂ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਨਿੱਜਰ ਨੂੰ ਜਿਹੜਾ ਸ਼ਰਧਾਂਜਲੀ ਭੇਟ ਕਰਨੀ ਕੋਈ ਛੋਟੀ ਗੱਲ ਨਹੀਂ ਹੈਗੀ ਔਰ ਦੂਜੇ ਪਾਸੇ ਜਿਹੜਾ ਅਮਰੀਕਾ ਨੇ ਜੋ ਕੁਝ ਕੀਤਾ ਹੈਗਾ, ਉਹਨਾਂ ਨੇ ਵੀ ਉਹ ਨਿਖਿਲ ਗੁਪਤਾ ਨੂੰ ਇੱਥੇ ਲੈ ਆਂਦਾ ਹੈਗਾ ਔਰ ਉਹ ਕੇਸ ਸ਼ੁਰੂ ਹੋ ਗਿਆ ਹੈਗਾ।
ਬਹੁਤ ਬੜੀ। ਹੂੰ ਹੂੰ
ਇਹ ਜਿਹੜੀਆਂ ਇਹ ਜਿਹੜੀਆਂ ਸਾਨੂੰ ਸੰਕੇਤ ਹੈਗੇ ਆ ਨਾ, ਇਹੋ ਇਹ ਸੰਕੇਤ ਸਾਨੂੰ ਇਹੀ ਦਿੰਦੇ ਹੈਗੇ ਆ ਵੀ ਜਿਹੜੀ ਖਾਲਸੇ ਨੇ, ਕੌਮ ਨੇ ਜਿਹੜੇ ਪਿਛਲੇ ਲੰਬੇ ਟਾਈਮ ਤੋਂ ਇੱਕ ਬੜੇ ਹੌਸਲੇ ਦੇ ਨਾਲ, ਜਿਗਰੇ ਦੇ ਨਾਲ ਮੁਹਿੰਮ ਵਿੱਢੀ ਹੋਈ ਹੈਗੀ ਆ ਔਰ ਉਹਦੇ ਵਿੱਚ ਕਾਫੀ ਸਾਨੂੰ ਸਫਲਤਾ ਮਿਲ ਰਹੀ ਆ।
ਹੂੰ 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 ਚੌਹਾਨ ਸਾਹਿਬ, ਜੇ ਆਪਾਂ ਸਪੋਜ਼ ਕਰੋ ਇੱਥੇ ਆਪਾਂ ਥੋੜਾ ਜਿਹਾ ਆਪਾਂ ਬਰੀਫ ਆਪਾਂ ਕਰਨਾ ਚਾਹੁੰਦੇ ਆ ਭਾਈ ਅੰਮ੍ਰਿਤਪਾਲ ਖਾਲਸਾ ਦੀ ਗੱਲ ਨੂੰ, ਮੈਂ ਕਹੂੰਗਾ ਵੀ ਜੇ ਖਾਸ ਕਰਕੇ ਚਲੋ ਇਦਾਂ ਕਰ ਲੈਂਦੇ ਆ, ਜੇ ਇਹਨਾਂ ਨੇ ਐਨ ਐਸ ਏ ਵਧਾ ਦਿੱਤੀ ਗਈ ਆ, ਫਿਰ ਇਹਦਾ ਕੀ ਹੱਲ ਆ? ਤੁਹਾਨੂੰ ਲੱਗਦਾ ਵੀ ਸਰਕਾਰ ਮਨਜ਼ੂਰੀ ਜਿਹੜੀ ਪੰਜਾਬ ਦੀ ਆ ਉਹ ਦੇ ਦੂਗੀ ਜਾਂ ਹਿੰਦੁਸਤਾਨ ਦੀ ਸਰਕਾਰ ਜਾਂ ਉੱਥੇ ਦੀ ਕੋਈ ਗੱਲਬਾਤ ਹੈ ਵੀ ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਲਿਆਂਦਾ ਜਾਵੇ, ਸਿਕਿਉਰਿਟੀ, ਇਹ ਸਹੁੰ ਤਾਂ ਫਿਰ ਤੁਹਾਨੂੰ ਪਤਾ ਚੌਵੀ ਤਰੀਕ ਤੱਕ ਤਾਂ ਚੱਕਣੀ ਚੱਕਣੀ ਜ਼ਰੂਰੀ ਆ। ਤੁਹਾਡਾ ਇਹਦੇ ਬਾਰੇ ਕੀ ਨਜ਼ਰੀਆ?
ਦੇਖੋ, ਉਹਦੇ ਵਿੱਚ ਮੈਂ ਸਿੰਘ ਜੀ ਮੈਂ ਦੱਸਦਾ ਵੀ ਜਿਹੜੀਆਂ ਬਹੁਤ ਸਾਰੀਆਂ ਜਿਹੜੀ ਹੈ ਨਾ ਨਿਆਂਇਕ ਸੰਸਥਾਵਾਂ ਜਿਹੜੀਆਂ ਵੀ ਹੈਗੀਆਂ, ਜਿਹੜੇ ਵਕੀਲਾਂ ਦੀਆਂ ਸੰਸਥਾਵਾਂ ਵੀ ਹੈਗੀਆਂ, ਉਹ ਵੀ ਨਾਲ ਇਸ ਦੇ ਖੜੀਆਂ ਹੈਗੀਆਂ ਔਰ ਉਹ ਵੀ ਇਹਦੇ ਤੇ ਕਾਫੀ ਕੰਮ ਕਰ ਰਹੇ ਹੈਗੇ।
ਹੂੰ ਹੂੰ ਹੂੰ
ਦੂਜੇ ਪਾਸੇ ਇਹ ਇਕੱਲਾ ਇੱਕ ਪਾਸਿਓਂ ਕੰਮ ਨਹੀਂ ਹੋਏਗਾ, ਇਹਦੇ ਵਿੱਚ ਸਾਡਾ ਜਿਹੜਾ ਹੈਗਾ ਇਹ ਉਹ ਸੰਸਥਾਵਾਂ ਵੀ ਕੰਮ ਕਰ ਰਹੀਆਂ ਹੈਗੀਆਂ।
ਹੂੰ
ਦੂਜਾ ਜਿਹੜੀ ਇੰਟਰਨੈਸ਼ਨਲ ਤੌਰ ਤੇ ਬਾਹਰਲੇ ਲੋਕਾਂ ਦਾ ਜਿਹੜਾ ਪ੍ਰਭਾਵ ਹੈਗਾ, ਦੂਜੀਆਂ ਗਵਰਨਮੈਂਟਾਂ ਨੂੰ ਜਾਣੂ ਕਰਾ ਕੇ ਸਾਡੇ ਨਾਲ ਧੱਕਾ ਇੰਨਾ ਹੋ ਰਿਹਾ ਹੈਗਾ, ਇਹ ਇੱਕ ਠੀਕ ਤਾਂ ਜ਼ਰੂਰ ਹੋਏਗਾ।
ਹੂੰ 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 ਹਾਂਜੀ।
ਲੇਕਿਨ ਮੈਂ ਜਿਹੜੀ ਪਹਿਲੇ ਵੀ ਗੱਲ ਕਹੀ, ਜਿੱਦਾਂ ਮੈਂ ਪਹਿਲੇ ਹੀ ਤੁਹਾਨੂੰ ਅਰਜ਼ ਕੀਤੀ ਹੈ ਕਿ ਬੱਕਰੀ ਨੇ ਦੁੱਧ ਦਿੱਤਾ ਦੇਣਾ ਮਿੰਗਣਾ ਪਾ ਕੇ ਆ ਕੰਮ ਹੋ ਜਾਣਾ ਇਹੋ, ਲੇਕਿਨ ਇਹਦਾ ਬੇ ਜਿਹੜੀ ਆਪਣੀ ਬੇਸੁਰੀ ਵਾਲੀ ਗੱਲ, ਜਿਹੜੀ ਬੇਸੁਰੀ ਆਪਾਂ ਕਹਿੰਦੇ ਕਰਤੀ ਗੱਲ ਜਿਹੜੀ ਕਿਰਕ ਕਿਰਕ ਵਿੱਚ ਪਾਤੀ, ਉਹ ਇਸ ਹਿਸਾਬ ਦੇ ਨਾਲ ਜਿਹੜੀ ਪੰਜਾਬ ਗਵਰਨਮੈਂਟ ਹੈਗੀ ਆ, ਇੰਡੀਆ ਗਵਰਨਮੈਂਟ ਹੈਗੀ ਆ, ਉਹਨਾਂ ਲੋਕਾਂ ਨੂੰ ਆਪਣੇ ਨਾਮ ਨੂੰ ਉਹ ਚੰਗਾ ਸਿੱਖੀ ਦੇ ਨਾਲ, ਪੰਜਾਬ ਦੇ ਨਾਲ, ਇਹਦੇ ਨਾਲ ਪਿਆਰ ਸ਼ੋ ਨਹੀਂ ਹੁੰਦਾ ਹੈਗਾ।
ਹੂੰ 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 ਹੂੰ
ਉਹਨਾਂ ਨਾਲ ਕੋਈ ਜੇ ਉਹ ਨਾਲ ਖੜੇ ਹੋਣ ਤੇ ਇਹੋ ਜਿਹੀਆਂ ਹਰਕਤਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਕਿਉਂਕਿ ਜਿਹੜਾ ਪਹਿਲੇ ਵੀ ਜਿਹੜਾ ਐਨ ਐਸ ਏ ਲੱਗਾ ਹੈਗਾ ਉਹਦੇ ਨਾਲ ਮੇਜਰ ਸਿੰਘ ਜੀ ਅੱਜ ਤੱਕ ਸਵਾਲ ਤਾਂ ਮੂਹਰੇ ਆਇਆ ਹੀ ਕੋਈ ਨਹੀਂ ਵੀ ਕਿਹੜਾ ਜੁਰਮ ਕੀਤਾ ਜਿਹਦੇ ਕਰਕੇ ਲੱਗਾ ਹੈਗਾ।
ਹੂੰ ਚੌਹਾਨ ਸਾਹਿਬ, ਹੂੰ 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 ਬਿਲ ਬਿਲਕੁਲ ਬਿਲਕੁਲ। ਖਾਸ ਕਰਕੇ ਚੌਹਾਨ ਸਾਹਿਬ, ਜੇ ਹੁਣ ਸਪੋਜ਼ ਕਰੋ ਜੇ ਹੁਣ ਪੰਜਾਬ ਦੀ ਸਰਕਾਰ ਇਸ ਚੀਜ਼ ਨੂੰ ਇਹਦਾ ਰੋਕ ਰਹੀ ਆ, ਹੁਣ ਜਿੰਨੀ ਵੀ ਗੱਲਬਾਤ ਅੱਗੇ ਆਈ ਆ ਔਰ ਜਿੰਨਾ ਸੋਸ਼ਲ ਮੀਡੀਆ ਭਰਿਆ ਪਿਆ ਆ, ਕਹਿੰਦੇ ਖਾਸ ਕਰਕੇ ਪੰਜਾਬ ਸਰਕਾਰ ਨੇ ਇੱਕ ਸਾਲ ਹੋਰ ਜਿਹੜੀ ਐਨ ਐਸ ਆਈ ਵਧਾਈ ਗਈ ਆ, ਖਾਸ ਕਰਕੇ ਉਹਨਾਂ ਦੇ ਲਾਇਰ ਸਾਹਿਬ ਉਹ ਵੀ, ਉਹਨਾਂ ਦੀ ਵੀ ਤੁਸੀਂ ਵੀ ਸਾਰਿਆਂ ਨੇ ਦੇਖੀ ਹੋਣੀ ਆ, ਜਿੰਨੇ ਵੀ ਤੁਸੀਂ ਅੱਜ ਮੈਨੂੰ ਦੇਖ ਰਹੇ ਆ, ਸੁਣ ਰਹੇ ਆ। ਤੇ ਖਾਸ ਕਰਕੇ ਜੇ ਅੱਜ ਦੀ ਗੱਲਬਾਤ ਜੇ ਆਪਾਂ ਇਹਨੂੰ ਥੋੜਾ ਬਰੀਫ ਹੋਰ ਕਰ ਲਈਏ, ਪਰ ਗੱਲ ਜਿੱਥੇ ਖੜੀ ਆ, ਜੇ ਐਮਪੀ ਜਦੋਂ ਹੁਣ ਇੱਕ ਪ੍ਰੋਪਰ ਫਤਵਾ ਦਿੱਤਾ ਗਿਆ ਆ ਪੰਜਾਬ ਦੇ ਵੋਟਰਾਂ ਨੂੰ, ਪੰਜਾਬ ਦੇ ਜਿਹੜੇ ਇੱਕ ਇੱਕ ਆਵਾਮ ਸੀਗੀ ਉਹਨਾਂ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਹੱਕ ਦੇ ਵਿੱਚ ਜਿਹੜਾ ਹਾਂ ਦਾ ਨਾਰਾ ਮਾਰਿਆ ਆ, ਤੇ ਖਾਸ ਕਰਕੇ ਸਰਕਾਰਾਂ ਨੂੰ ਵੀ ਥੋੜਾ ਜਿਹਾ ਬਰੀਫ ਇਹਦੇ ਵਿੱਚ ਥੋੜਾ ਸੋਚਣ ਲਈ ਮਜਬੂਰ ਕਰ ਦਿੰਦਾ ਵੀ ਤੁਸੀਂ ਚੁਣੇ ਦੁਨੀਆ ਜਿੱਥੇ ਜਿਨ੍ਹਾਂ ਆਵਾਮ ਨੇ ਜਦੋਂ ਚੁਣੇ ਲਿਆ ਉਹਨੂੰ ਐਮਪੀ ਬਣਾਈ ਦਿੱਤਾ ਆ, ਜੇਲ੍ਹ 'ਚ ਬੈਠੇ ਨੂੰ ਇੰਨੀਆਂ ਪੂਰੀਆਂ ਇਸ ਵੇਲੇ ਜੇ ਵੋਟਾਂ ਪਈਆਂ ਸਾਰਿਆਂ ਜ਼ਿਆਦੀਆਂ ਭਾਈ ਅੰਮ੍ਰਿਤਪਾਲ ਖਾਲਸਾ ਸਾਹਿਬ ਨੂੰ ਪਈਆਂ ਆ, ਪਰ ਪਰ ਇਹ ਕੀ ਆ ਵੀ ਆ ਜਿਹੜਾ ਇੱਕ ਸਾਲ ਦਾ ਹੋਰ ਜਿਹੜਾ ਐਨ ਐਸ ਆਈ ਵਧਾਇਆ ਗਿਆ, ਜੇ ਆਪਾਂ ਇਹ ਐਦਾਂ ਲੱਗਦਾ ਨਹੀਂ ਵੀ ਸਰਕਾਰ ਆਪਣੇ ਉਹੀ ਪੁਰਾਣੇ ਰੁਪਈਏ ਦੇ ਉੱਤੇ ਉਤਰ ਆਈ ਆ?
ਬਿਲਕੁਲ ਮੇਜਰ ਸਿੰਘ ਜੀ, ਦੇਖੋ ਜਿਹੜੇ ਜਿਹੜਾ ਲੋਕਾਂ ਦਾ ਇੰਨਾ ਫਤਵਾ ਦਿੱਤਾ ਹੈਗਾ, ਉਹਦੇ ਵਿੱਚ ਸਰਕਾਰ ਨੂੰ ਉਹਨਾਂ ਲੋਕਾਂ ਦੇ ਫਤਵੇ ਦੀ ਕਦਰ ਕਰਨੀ ਚਾਹੀਦੀ ਆ, ਔਰ ਉਸ ਕਦਰ ਦੇ ਬਿਨਾ ਦੇ ਉੱਤੇ ਇਹਨਾਂ ਨੂੰ ਦੂਜੀ ਗੱਲ ਇਹ ਵੀ ਨਾਲ ਹੈਗੀ ਆ ਵੀ ਉਹਦੇ ਵਿੱਚ ਇਹ ਜਿਹੜਾ ਐਨ ਐਸ ਏ ਲਾ ਕੇ ਭੇਜਿਆ ਸੀ, ਉਸ ਵੇਲੇ ਕਿਹੜਾ ਗੁਨਾਹ ਏਡਾ ਬੜਾ ਕਰਤਾ ਸੀ ਜਿਹਦੇ ਕਰਕੇ ਉਹ ਹੋਇਆ ਸੀਗਾ।
ਹੂੰ ਹੂੰ ਹੂੰ
ਇਹ ਇਹ ਤਾਂ ਮੇਜਰ ਸਿੰਘ ਜੀ ਜਿਹੜਾ ਪਿੱਛੇ ਜੋ ਪਿੱਛੇ ਵੀ ਉਹਨਾਂ ਦਾ ਕੋਈ ਗੁਨਾਹ ਸਾਬਤ ਨਹੀਂ ਹੋਇਆ ਸੀਗਾ, ਕਿਉਂਕਿ ਜਿਹੜੇ ਜੇਲ੍ਹ ਵਿੱਚ ਲੈ ਕੇ ਗਏ ਅੱਜ ਤੱਕ ਕਿੰਨਾ ਟਾਈਮ ਹੋ ਗਿਆ, ਉਸ ਅੱਜ ਤੱਕ ਗੁਨਾਹ ਤਾਂ ਦੱਸ ਦੇਣਾ ਚਾਹੀਦਾ ਸੀ ਨਾ ਉਹ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਪਰ ਚੌਹਾਨ ਸਾਹਿਬ, ਜੇ ਗੁਨਾਹ ਨਹੀਂ ਹੋਇਆ ਤੇ ਚਲੋ ਜੇ ਜੇ ਹੁਣ ਉਹਨਾਂ ਨੇ ਸਾਲ ਦੀ ਆਲਰੇਡੀ ਡਨ ਕਰ ਲਈ ਆ, ਤੇ ਹੁਣ ਇੱਕ ਕਿਸਮ ਦਾ ਜਿਹੜੀ ਆਵਾਮ ਆ ਸਾਡੀ, ਜਿਹੜੀ ਪੰਜਾਬ ਦੀ ਆਵਾਮ ਆ, ਉਹਨਾਂ ਨੇ ਆਪਣਾ ਫਤਵਾ ਦਿੱਤਾ ਆ, ਪਰ ਉਹਨਾਂ ਦੇ ਮੂਹਰੇ ਤੇ ਇੱਕ ਆਵਾਮ ਦੇ ਮੂਹਰੇ ਸਰਕਾਰਾਂ ਦੀ ਤਾਂ ਗੱਲ ਹੀ ਨਹੀਂ ਹੈਗੀ। ਜਦੋਂ ਗੱਲ ਜਿੱਥੇ ਗੱਲ ਹੁਣ ਡਨ ਹੋ ਚੁੱਕੀ ਆ, ਇਹਨਾਂ ਨੂੰ ਭਾਈ ਅੰਮ੍ਰਿਤਪਾਲ ਖਾਲਸਾ ਸਾਹਿਬ ਨੂੰ ਆਲਰੇਡੀ ਇਹ ਗੱਲ ਹੋਣੀ ਚਾਹੀਦੀ ਹੈ, ਖਾਸ ਕਰਕੇ ਚੌਵੀ ਤਰੀਕ ਨੂੰ ਜਿਹੜਾ ਸਮਾਗਮ ਹੋ ਰਿਹਾ। ਓਕੇ, ਮੈਂ ਕਹੂੰਗਾ ਖਾਸ ਕਰਕੇ ਸੋਸ਼ਲ ਮੀਡੀਆ ਤੇ ਵੀ ਮੈਨੂੰ ਨਾਲ ਨਾਲ ਸਾਡੇ ਮਾਨ ਸਾਹਿਬ ਤੇ ਕੁਲਵਿੰਦਰ ਭਾਈ ਦਾ ਵੀ ਮੈਸੇਜ ਆ ਰਿਹਾ, ਉਹਨਾਂ ਨੇ ਵੀ ਸਾਨੂੰ ਤੁਹਾਨੂੰ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਤੇ ਮੈਨੂੰ ਵੀ ਸਤਿ ਸ਼੍ਰੀ ਅਕਾਲ ਕੀਤੀ ਆ। ਤੇ ਮੈਂ ਕਹੂੰਗਾ ਥੋੜਾ ਜਿਹਾ ਆਪਾਂ ਗੱਲ ਕਰੀਏ, ਜੇ ਜੇ ਥੋੜਾ ਜੇ ਮੈਂ ਇਸ ਕਰਕੇ ਕਹਿ ਰਿਹਾ, ਜਿਹਨੇ ਵੀ ਤੁਸੀਂ ਮੈਨੂੰ ਦੇਖ ਰਹੇ ਆ, ਸੁਣ ਰਹੇ ਆ, ਤੁਸੀਂ ਸਮਝ ਗਏ ਹੋਣੇ ਆ, ਜੇ ਭਾਈ ਅੰਮ੍ਰਿਤਪਾਲ ਖਾਲਸਾ ਚੌਵੀ ਤਰੀਕ ਤੱਕ ਨਹੀਂ ਆਉਂਦੇ, ਤੁਹਾਨੂੰ ਲੱਗਦਾ ਵੀ ਉਹਨਾਂ ਦੀ ਜਿਹੜੀ ਐਮਪੀ ਆ ਜਾਂ ਉਹ ਇਲੈਕਸ਼ਨ ਜਿੱਤੇ ਆ, ਇਹ ਕੋਈ ਚੱਕਰ ਪੈ ਸਕਦਾ, ਉਹਨਾਂ ਦੇ ਖਤਰਾ ਆ ਸਕਦਾ ਮਤਲਬ ਐਮਪੀ ਨੂੰ?
ਦੇਖੋ ਮੇਜਰ ਸਿੰਘ ਜੀ, ਬਹੁਤੇ ਜਿਹੜੇ ਲੋਕਾਂ ਦੇ ਵਿਚਾਰਾਂ ਸੁਣੇ ਹੈਗੇ, ਉਹਨਾਂ ਦੇ ਮੁਤਾਬਕ ਤਾਂ ਇਹ ਹੈਗਾ ਵੀ ਉਹਨਾਂ ਨੂੰ ਕੋਈ ਡੱਕ ਨਹੀਂ ਸਕਦਾ ਹੈਗਾ।
ਹੂੰ ਹੂੰ
ਫਿਰ ਵੀ ਕਿਉਂਕਿ ਅਸੀਂ ਹੁਣ ਵਕੀਲ ਤਾਂ ਹੈ ਨਹੀਂ ਨਾ ਕੋਈ ਅਸੀਂ ਇਸ, ਠੀਕ ਹੈ ਨਾ।
ਬਿਲਕੁਲ ਬਿਲਕੁਲ ਹੂੰ
ਬਾਕੀ ਜਿਹੜਾ ਹੈਗਾ ਬਹੁਤੀ ਜਿਹੜੀ ਜਿਹੜੀ ਆਪਾਂ ਆਸ ਹੈ ਆਪਾਂ ਨੂੰ ਇਸ ਚੀਜ਼ ਦੇ ਉੱਤੇ ਹੈਗੀ ਆ ਤੇ ਕਾਨੂੰਨ ਜਿਹੜਾ ਹੈਗਾ ਉਹ ਕਿੰਨਾ ਕੁ ਫਲੈਕਸੀਬਲ ਹੈਗਾ ਇਹਦੇ ਬਾਰੇ ਵਿੱਚ, ਤੇ ਉਹਦੇ ਉਹੀ ਸਾਨੂੰ ਦੇਖਣ ਦੀ ਤੇ ਅਜੇ ਤੱਕ ਆਪਾਂ ਉਸ ਝਾਕ ਵਿੱਚ ਹੀ ਆਪਾਂ ਹੈਗੇ ਆ, ਠੀਕ ਹੈ।
ਹੂੰ ਹੂੰ ਹਾਂਜੀ ਹੂੰ
ਲੇਕਿਨ ਜਿਹੜੇ ਬਹੁਤ ਸਾਰੇ ਵਿਚਾਰਾਂ ਤਾਂ ਆਪਾਂ ਸੁਣ ਰਹੇ ਹੈਗੇ ਆ, ਉਹ ਤਾਂ ਇਹੋ ਹੀ ਹੈਗੇ ਆ ਵੀ ਉਹਨਾਂ ਨੂੰ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ।
ਹੂੰ ਪਰ ਚੌਹਾਨ ਸਾਹਿਬ, ਚਲੋ ਇੱਥੇ ਰੱਖਦੇ ਹਾਂ ਗੱਲ ਨੂੰ ਆ ਤੇ ਦੇਖਦੇ ਹਾਂ ਕਿਹੜੇ ਪਾਸੇ ਨੂੰ ਇਹ ਬਹਿੰਦੀ ਆ ਗੱਲਬਾਤ। ਜੇ ਸਰਕਾਰਾਂ ਥੋੜਾ ਜਿਹਾ ਆਪਣਾ ਬਰੀਫ ਦੇ ਵਿੱਚ ਆਪਣੇ ਫਰਜ਼ ਪਛਾਣਨ, ਔਰ ਖਾਸ ਕਰਕੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਹੱਕ ਦੇ ਵਿੱਚ ਸਾਡੀ ਆਵਾਮ ਨੇ ਹਾਂ ਦਾ ਨਾਰਾ ਮਾਰ ਦਿੱਤਾ ਹੈ, ਤੇ ਸਰਕਾਰਾਂ ਨੂੰ ਵੀ ਥੋੜਾ ਜਿਹਾ ਉਹ ਜਿਹੜਾ ਨਾ ਨਿਰਵਈਆ, ਜਿੱਦਾਂ ਉਹ ਕਹਿੰਦੇ ਆ, ਜੇ ਉਹਨਾਂ ਦੇ ਕਿਸੇ ਐਮਪੀ ਨਾਲ ਗੱਲਬਾਤ ਕੀਤੀ ਆ, ਮੈਂ ਸੁਣ ਰਿਹਾ ਸੀ ਸੋਸ਼ਲ ਮੀਡੀਆ ਤੇ, ਉਹ ਕਹਿ ਰਿਹਾ ਵੀ ਦਿੱਲੀ ਗਵਰਨਮੈਂਟ ਔਰ ਗਵਰਨਮੈਂਟ ਦੇ ਸਰਕਾਰਾਂ ਦੇ ਖਾਸ ਕਰਕੇ ਦਿੱਲੀ ਦੇ ਸਿਰ ਸਾਰਾ ਭਾਂਡਾ ਸੱਟ ਰਿਹਾ। ਤੇ ਅੱਜ ਜਿਹੜੀ ਗੱਲਬਾਤ ਹੋਈ ਆ, ਖਾਸ ਕਰਕੇ ਜਿਹੜਾ ਇੱਕ ਸਾਲ ਦਾ ਹੋਰ ਐਨ ਐਸ ਆਈ ਵੱਧ ਗਈ ਆ, ਉਹ ਕਹਿੰਦੇ ਆ ਕਿ ਵੀ ਇਹ ਪੰਜਾਬ ਸਰਕਾਰ ਨੇ ਹੀ ਕੀਤੀ ਆ, ਤੇ ਖਾਸ ਕਰਕੇ ਇਹ ਸਾਡੇ ਬੜੇ ਮਾਣਯੋਗ ਤੇ ਸਤਿਕਾਰਯੋਗ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੇ ਸਿਰ ਇਹ ਭਾਂਡਾ ਭੰਨ ਹੋ ਰਿਹਾ ਆ। ਵੀ ਕਹਿੰਦੇ ਉਹਨਾਂ ਨੇ ਆਪਣਾ ਥੋੜਾ ਜਿਹਾ ਇਹ ਚੀਜ਼ ਜਿਹੜਾ ਆਪਣਾ ਦੱਸਿਆ ਵੀ ਮੈਂ ਵੀ ਮੁੱਖ ਮੰਤਰੀ ਆ ਪੰਜਾਬ ਦਾ ਤੇ ਮੈਂ ਥੋੜਾ ਜਿਹਾ ਇਹ ਕੰਮ ਵਧਾਇਆ ਆ। ਤੇ ਇਹ ਦੇਖੋ ਤੁਹਾਡੀ ਨਜ਼ਰੀਆ ਬਰੀਫ ਦੇ ਵਿੱਚ ਆਪਾਂ ਐਂਡ ਕਰ ਲਈਏ।
ਮੈਂ ਦੇਖੋ, ਮਤਲਬ ਮੈਂ ਇਹੀ ਗੱਲ ਕਹਿਣੀ ਚਾਹਾਂਗਾ ਕਿ ਅਸੀਂ ਤਾਂ ਉਹ ਉਹਦੇ ਵਿੱਚ ਉਹਨਾਂ ਲੋਕਾਂ ਨੂੰ ਸਲਾਹ ਹੀ ਦੇ ਸਕਦੇ ਹੈਗੇ ਆ ਕਿ ਜੇ ਤੁਸੀਂ ਪੁਰਾਣੀ ਗਲਤੀ ਕੀਤੀ ਹੈ, ਉਹਨਾਂ ਨੂੰ ਰਿਵਾਈਵ ਕਰਕੇ ਸਿੱਧੇ ਰਸਤੇ ਤੇ ਆ ਜਾਣਾ ਚਾਹੀਦਾ ਹੈਗਾ।
ਹੂੰ ਹੂੰ ਹੂੰ
ਕੌਮ ਜਿਹੜੀ ਆ ਉਹ ਇਸ ਲਈ ਉਖੜੀ ਨਹੀਂ ਹੈਗੀ, ਮੁੜ ਕੇ ਹੁਣ ਸਹੀ ਰਸਤੇ ਤੇ ਉੱਤੇ ਆਈਓ ਹੈਗੀ ਆ।
ਹੂੰ ਹੂੰ
ਸਾਡੇ ਕੰਮ ਜਿਹੜੇ ਰੁਕਣੇ ਨਹੀਂ ਹੈਗੇ ਮੇਜਰ ਸਿੰਘ, ਸਾਰੇ ਕੰਮ ਸਾਡੇ ਹੋ ਜਾਣੇ ਆ, ਕਿਉਂਕਿ ਸਾਡੀ ਜਿਹੜੀ ਰਾਏ ਹੈਗੀ ਆ ਲੋਕਾਂ ਦੀ, ਲੋਕ ਰਾਏ ਆ।
ਹੂੰ
ਔਰ ਦੂਜੀ ਗੱਲ ਹੈ ਸਾਡੀ ਜਿਹੜੀ ਪੰਜਾਬੀ ਪੰਜਾਬ ਦੀ ਵਸੋਂ ਹੈਗੀ ਆ, ਪੰਜਾਬੀ ਲੋਕ ਹੈਗੇ ਆ, ਉਹ ਲੋਕ ਜਾਗ ਚੁੱਕੇ ਹੋਏ ਹੈਗੇ, ਹੁਣ ਸੁੱਤੇ ਹੋਏ ਨਹੀਂ ਪਹਿਲੇ ਵਾਂਗ ਹੈਗੇ।
ਹੂੰ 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 ਹੂੰ
ਉਹ ਇਸ ਕਰਕੇ ਮੈਨੂੰ ਇਸ ਗੱਲ ਦੀ ਹੰਡਰਡ ਪਰਸੈਂਟ ਆਸ ਨਹੀਂ ਹੈਗੀ, ਬਿਲਕੁਲ ਮੈਂ ਵਿਸ਼ਵਾਸ ਕਰਦਾ ਹੈਗਾ ਇਸ ਗੱਲ ਦੇ ਉੱਤੇ ਕਿ ਸਾਡੇ ਹੁਣ ਕੰਮ ਵਿੱਚ ਕੋਈ ਰੁਕਾਵਟ ਨਹੀਂ ਆਏਗੀ।
ਹੂੰ
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਣ ਤੇ ਕੰਮ ਸਾਡੇ ਸਾਰੇ ਜ਼ਰੂਰ ਹੋ ਜਾਣੇ ਹੈਗੇ ਆ।
ਹੂੰ ਬਿਲਕੁਲ, ਮੈਂ ਤੁਹਾਡਾ ਧੰਨਵਾਦ ਕਰਨਾ ਤੇ ਤੁਹਾਨੂੰ ਲੱਗਦਾ ਤੁਹਾਡੀ ਜਿਹੜੀ ਇੱਕ ਪੋਜ਼ਿਟਿਵਿਟੀ ਬਹੁਤ ਵਧੀਆ ਤੁਸੀਂ ਆਪ ਜੀ ਨੇ ਸਾਰੀ ਕਵਰ ਕੀਤੀ ਆ, ਤੇ ਖਾਸ ਕਰਕੇ ਚੌਵੀ ਤਰੀਕ ਨੂੰ ਭਾਈ ਅੰਮ੍ਰਿਤਪਾਲ ਖਾਲਸਾ ਤੁਹਾਡੀ ਔਰ ਮੇਰੀ ਨਜ਼ਰ ਦੇ ਅਸੀਂ ਤਾਂ ਉਹਨਾਂ ਲਈ ਸ਼ੁਭ ਇੱਛਾਵਾਂ ਕਰਦੇ ਹਾਂ ਤੇ ਅਸੀਂ ਕਹਿੰਦੇ ਵੀ ਉਹ ਆ ਕੇ ਸਹੁੰ ਚੁੱਕਣ ਤੇ ਖਾਸ ਕਰਕੇ ਉਹ ਗੱਲਬਾਤ ਅੱਗੇ ਚੱਗੇ। ਜਿੱਦਾਂ ਜਾਂਦੇ ਜਾਂਦੇ ਮੈਂ ਇਹ ਵੀ ਗੱਲ ਕਹੂੰਗਾ, ਕੁਛ ਸਤਰਾਂ ਮੇਰੇ ਮਨ ਚ ਆਈਆਂ, ਕਹਿੰਦਾ ਅਸੀਂ ਆਸ਼ਿਕ ਸੱਚੇ ਲੋਕਾਂ ਦੇ, ਅਸੀਂ ਆਸ਼ਿਕ ਸੱਚੇ ਲੋਕਾਂ ਦੇ, ਨਾ ਸਮਝੀ ਆਸ਼ਿਕ ਹੀਰਾਂ ਦੇ, ਅਸੀਂ ਉਹਨਾਂ ਨਾਲ ਖੜੀਦਾ ਜੋ ਸੌਦੇ ਨਾ ਕਰਨ ਆਪਣੀਆਂ ਜ਼ਮੀਰਾਂ ਦੇ। ਅਸੀਂ ਖਾਸ ਕਰਕੇ ਜ਼ਿੰਦਾਬਾਦ ਜ਼ਿੰਦਾਬਾਦ ਨੇ ਜਿਹੜੀ ਮਸ਼ਾਲ ਚੱਕੀ ਹੋਈ ਹੈ, ਰਲ ਮਿਲ ਕੇ ਅਸੀਂ ਹੌਲੀ ਹੌਲੀ ਅੱਗੇ ਲੈ ਕੇ ਜਾ ਰਹੇ ਹਾਂ। ਤੇ ਮੈਂ ਚੌਹਾਨ ਸਾਹਿਬ ਤੁਹਾਤੋਂ ਇੱਥੇ ਇਜਾਜ਼ਤ ਲੈਣੀ, ਐਂਡ 'ਚ ਹੋਰ ਕੋਈ ਗੱਲ ਪਲੀਜ਼।
ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੇ ਵੱਲੋਂ ਵੀ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਧੰਨਵਾਦ ਕਰਨਾ ਆ ਵੀ ਤੁਸੀਂ ਜਿੰਨੇ ਵੀ ਅੱਜ ਸਾਨੂੰ ਸੁਣਿਆ ਜਾਂ ਤੁਸੀਂ ਸਾਨੂੰ ਦੇਖ ਰਹੇ ਆ, ਰੇਡੀਓ ਨਾਲ ਜੁੜੇ ਆ ਤੇ ਆਡੀਓ ਵੀ ਤੁਸੀਂ ਸਾਡੀ ਸੁਣ ਰਹੇ ਆ ਤੇ ਵੀਡੀਓ ਵੀ ਤੁਸੀਂ ਜ਼ਿੰਦਾਬਾਦ ਦਾ ਟੀਵੀ ਤੇ ਵੀ ਜੁੜਦੇ ਆ ਤੇ ਜ਼ਿੰਦਾਬਾਦ ਰੇਡੀਓ ਦਾ ਵੀ ਤੁਸੀਂ ਸਵਾਦ ਲੈਂਦੇ ਆ। ਤੇ ਮੈਂ ਤੁਹਾਤੋਂ ਆਸ ਇਹੀ ਰੱਖੂੰਗਾ, ਹੌਲੀ ਹੌਲੀ ਅਸੀਂ ਸਟੈਪ ਸਟੈਪ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਗੁਰੂ ਮਹਾਰਾਜ ਦੇ ਤੇ ਖਾਸ ਕਰਕੇ ਅਸੀਂ ਸੋਹਣਾ ਵਤਨ ਸਾਡਾ ਪੰਜਾਬ, ਉੱਥੇ ਦੀ ਚੜ੍ਹਦੀ ਕਲਾ ਤੇ ਪੰਜਾਬ ਲਈ ਅਸੀਂ ਆਲਵੇਜ਼ ਦੁਆਵਾਂ ਚੜ੍ਹਦੀ ਕਲਾਵਾਂ ਅਸੀਂ ਮੰਗਦੇ ਹਾਂ ਤੇ ਮੰਗਦੇ ਅਸੀਂ ਰਹਿਣਾ ਆ। ਤੇ ਅਸੀਂ ਤਾਂ ਖਾਸ ਕਰਕੇ ਪੰਜਾਬ ਦੀਆਂ ਚੜ੍ਹਦੀ ਕਲਾ ਦੀਆਂ ਦੁਆਵਾਂ ਮੰਗਦੇ ਹਾਂ। ਤੇ ਮੈਂ ਕਹੂੰਗਾ ਵੀ ਅਸੀਂ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ ਆ ਤੇ ਖਾਸ ਕਰਕੇ ਭਾਈ ਅੰਮ੍ਰਿਤਪਾਲ ਜੀ ਖਾਲਸਾ ਅਰਦਾਸ ਕਰ ਰਹੇ ਹਾਂ ਸਾਰਿਆਂ ਤੋਂ ਤੇ ਉਹ ਚੌਵੀ ਤਰੀਕ ਨੂੰ ਸਹੁੰ ਚੁੱਕਣਗੇ ਤੇ ਲੱਗਦਾ ਦੇਖੋ ਕੀ ਬਣਦਾ ਆ, ਪਰ ਸਰਕਾਰਾਂ ਨੂੰ ਥੋੜ੍ਹਾ ਜਿਹਾ ਸੋਚਣ ਦੀ ਲੋੜ ਆ। ਤੇ ਬਾਕੀ ਤੁਸੀਂ ਸਾਰੇ ਸਿਆਣੇ ਆ। ਜੇ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਤਾਂ ਵੀ ਮੈਂ ਤੁਹਾਡਾ ਧੰਨਵਾਦ ਕਰਾਂਗਾ। ਤੁਸੀਂ ਫੀਡਬੈਕ, ਕੋਈ ਗੱਲਬਾਤ, ਕੋਈ ਮਨ ਦਾ ਵਲਵਲਾ, five one nine five seven seven five five seven seven ਤੇ ਇੱਦਾਂ ਹੀ ਜੁੜੇ ਰਹੋ ਆਪਣੇ ਜ਼ਿੰਦਾਬਾਦ ਦੇ ਨਾਲ। ਤੇ ਇੱਥੇ ਮੈਨੂੰ ਵੀ ਦਿਓ ਇਜਾਜ਼ਤ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।